ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Dhillon dairy Farm Bathinda ਦੇ ਵਿੱਚ। ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਾਉਣੀ ਆ, ਆਪਣਾ ਮੋਬਾਈਲ ਨੰਬਰ ਹੈਗਾ ਅਠਾਨਵੇਂ ਸੱਤ ਇਕਿਆਸੀ ਤੇਈ ਨੌ ਸੌ ਸਤਾਰਾਂ। ਚੈਨਲ ਨੂੰ ਬਾਈ ਜੀ ਸਬਸਕ੍ਰਾਈਬ ਕਰ ਲਓ, ਨਾਲ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ, ਕਿਉਂਕਿ ਆਉਣ ਵਾਲੀ ਵੀਡੀਓ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਬਾਕੀ ਇਹ ਨੰਬਰ ਬਾਈਆਂ ਸਕਰੀਨ ਤੇ ਚੱਲੀ ਜਾਂਦਾ, ਨੋਟ ਕਰ ਲਓ। ਅੱਜ ਦੀ ਵੀਡੀਓ ਬਣਾਉਣ ਦੇ ਲਈ ਆਪਾਂ ਪਿੰਡ ਜਿਉਂਦ ਆਏ ਆ ਜੀ ਤੇ ਗੱਲਬਾਤ ਕਰਾਵਾਂਗੇ। ਇੱਕ ਝੋਟੀ ਤੁਹਾਡੇ ਵਾਸਤੇ ਸੂਈ ਸਵਾਈ ਲੈ ਕੇ ਆਏ ਆ। ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਬੂਟੇ।
ਹੋਰ ਠੀਕ ਠਾਕ ਹੋ ਜੀ?
ਹਾਂ ਵਧੀਆ ਬਾਈ।
ਪਹਿਲਾਂ ਨੰਬਰ ਬੋਲੋ ਬਾਈ।
ਛਿਹੱਤਰ ਨੌ ਸੌ ਪੈਂਹਠ ਬਾਈ ਜ਼ੀਰੋ ਉਨੱਤੀ ਪੱਚੀ, ਪਿੰਡ ਜਿਉਂਦ, ਜ਼ਿਲ੍ਹਾ ਬਠਿੰਡਾ, ਤਹਿਸੀਲ ਰਾਮਪੁਰਾ ਫੂਲ, ਦਸ ਕਿਲੋਮੀਟਰ ਰਾਮਪੁਰਾ ਸ਼ਹਿਰ, ਅੱਠ ਕਿਲੋਮੀਟਰ ਤਪਾ।
ਪਿੰਡ ਜੀ? ਨੇੜੇ ਆਪਣੇ ਓਕੇ, ਤੇ ਅੱਜ ਆਪਾਂ ਇੱਕ ਝੋਟੀ ਦਿਖਾਉਣੀ ਆ।
ਇੱਕ ਝੋਟੀ ਪਹਿਲੇ ਸੂਈ ਝੋਟੀ ਆ ਬਾਈ, ਤੇਰਾਂ ਦਿਨ ਹੋ ਗਏ ਸੂਈ ਨੂੰ, ਦਸ ਕਿਲੋ ਦੁੱਧ
ਹੂੰ ਤੇ ਜਿਹੜੀ ਆਪਾਂ ਬੈੜ ਪਾਈ ਸੀ ਪਰਸੋਂ ਬਹਿ ਗਈ ਵੀਰੇ?
ਵੀਹ ਮਿੰਟਾਂ 'ਚ ਵਿਕ ਗਈ।
ਓਕੇ ਜੀ, ਤੇ ਮਗਰ ਕੱਟੀ ਆ ਗਈ ਹੈ ਨਾ, ਕੱਟੀ ਦੇਖਣ ਵਾਲੀ ਚੀਜ਼ ਆ ਦੇਖੋ ਜੀ।
ਮਗਰ ਕੱਟੀ ਆ ਬਾਈ, ਐਮ ਲੱਖ ਦੀ ਕੱਟੀ ਆ ਬਾਈ, ਬੱਠ ਫੋੜਾ ਦੇ ਕੱਟੀ ਦਾ ਤੇ ਵਜਨ ਵਾਲੀ ਵੀ ਐ ਨਹੀਂ ਹੈ।
ਤੇ ਬਾਕੀ ਦੀ ਗੱਲ ਵੀਰੇ, ਹੂੰ ਵੀਡੀਓ ਬਣਾਉਣ ਦਾ ਟਾਈਮ ਨਾ ਆਪਣਾ ਸਵੇਰ ਦਸ ਕੁ ਵਜੇ ਦਾ, ਸਾਢੇ ਨੌ ਦਾ, ਠੀਕ ਆ ਜੀ, ਉਸ ਹਿਸਾਬ ਨਾਲ ਜੱਜ ਕਰ ਲਿਓ।
ਹੈਂ ਹਾਂ,
ਤੇ ਬਾਕੀ ਦੀ ਗੱਲ, ਕੱਟੀ ਪੂਰੀ ਚੰਗੀ। ਕਿੰਨੇ ਦਿਨਾਂ ਦੀ ਆ ਵੀਰੇ ਕੱਟੀ?
ਤੇਰਾਂ ਦਿਨਾਂ ਦੀ ਬਾਈ।
ਤੇ ਝੋਟੀ ਵੀ ਪੂਰੀ ਕੱਦ ਕਾਠ ਵਾਲੀ, ਫੁੱਲ ਵਾਲੀ ਹੈ ਨਾ।
ਹਾਂ ਵਜਨ ਵੀ ਵਜਨ ਬੜੀ ਵੀ ਆ।
ਖੋਲੋ ਇਹਨੂੰ, ਤੋਰਾ ਤਾਰਾ ਕਰਾਈ ਕੇ। ਵੀਰੇ ਕਿੰਨਾ ਦੁੱਧ ਆ ਇਸ ਥੱਲੇ ਸੁਖਵਿੰਦਰ?
ਦਸ ਕਿਲੋ ਆ ਬਾਈ।
ਰੈਡੀ, ਠੀਕ ਆ, ਦਸ ਕਿਲੋ ਬਾਈ ਦਾ ਕਹਿਣਾ ਦੁੱਧ ਰੈਡੀ ਆ ਤੇ ਕੱਦ ਕਾਠ ਵਾਲੀ ਆ, ਠੀਕ ਆ ਜੀ।
ਹਾਂ ਹਾਂ,
ਤੇ ਆਇਓ ਤੁਸੀਂ ਆਪਦੀਆਂ ਧਾਰਾਂ ਮਾਰ ਕੇ ਚੈੱਕ ਕਰਕੇ ਦੁੱਧ ਚੋ ਕੇ ਲੈ ਕੇ ਜਾਇਓ। ਤੇ ਵੇਲਾ ਹੈਗਾ ਸੁਬਾਹ ਦਾ, ਤੇ ਨਹੀਂ ਤੁਹਾਨੂੰ ਧਾਰਾਂ ਵੀ ਜ਼ਰੂਰ ਮਾਰ ਕੇ ਦਿਖਾਉਣੀਆਂ ਸੀਗੀਆਂ, ਕਿਉਂਕਿ ਸਵਾ ਨੌ, ਨੌ ਪੱਚੀ ਦਾ ਟਾਈਮ ਆ ਸਾਰਾ। ਆਹ ਦੇਖੋ ਜੀ, ਕਰੋ ਕੁਆਲਿਟੀ ਚੈੱਕ। ਤੇ ਸੀਲ ਸਾਊ ਆ ਬਾਈ ਫੁੱਲ, ਬੱਚੇ ਦਾ ਬਹੁਤ ਕਰਦੀ ਆ ਹਨਾ।
ਸੀਲ ਸੌ ਪੂਰੀ ਬਾਈ,
ਆਹ ਦੇਖੋ ਜੀ, ਬੱਚੇ ਦਾ ਫੁੱਲ ਭੱਜੀ ਆਉਂਦੀ ਆ ਬੱਚੇ ਤਾਂ ਜੀ। ਆਹ ਦੂਜੀ ਸਾਈਡ ਦੇ ਥਣ ਚੈੱਕ ਕਰੋ,
ਇੱਕ ਨੰਬਰ ਆ ਬਾਈ ਧਾਰਾ ਧੂਰਾ ਦਾ।
ਧਾਰਾਂ ਧੂਰਾਂ ਦੀ ਪੂਰੀ ਵਧੀਆ ਵੀਰੇ।
ਹਾਂ ਹਾਂ, ਪੂਰੀ ਵਧੀਆ ਜੀ, ਠੰਡੀ ਸੀਲ ਐ।
ਆਹ ਦੇਖੋ ਜੀ, ਹੂੰ ਓਕੇ ਓਕੇ ਓਕੇ, ਲਓ ਭਾਵੇਂ ਧਾਰਾਂ ਮਾਰੀ ਚੱਲੋ, ਦੇਖੋ ਜੀ, ਓਕੇ ਵੀਰੇ।
ਹਾਂ,
ਤੇ ਬਾਕੀ ਦੀ ਗੱਲ ਆਪਣੀ ਸੋਭਾ ਫਿਰ ਲੇਟ ਹੀ ਚੋਈ ਵੀ ਆ ਹਨਾ, ਤੇ ਨਹੀਂ ਫਿਰ ਹੁਣ ਜੇ ਨਾ ਇਹਨੇ ਚੱਜ ਨਾਲ ਪਸਮਣਾ, ਕੋਈ ਏਡੀ ਫਾਇਦੇ ਵਾਲੀ ਗੱਲ ਨਹੀਂ।
ਲੇਟ ਚੋਈ ਹੈ ਬਾਈ, ਸੱਤ ਵਜੇ ਚੋਈ ਸੁਬਾਹ। ਹਾਂ ਹਾਂ,
ਤੇ ਬਾਕੀ ਜਦੋਂ ਆਪਾਂ ਅਗਲੇ ਨੂੰ ਗਾਰੰਟੀ ਦਿੰਨੇ ਭਾਈ ਆਪਦੀ ਚੋ ਕੇ ਲੈ ਜੀ ਹਨਾ, ਠੀਕ ਆ।
ਚੋ ਕੇ ਬਾਈ। ਹਾਂ, ਆਪਾਂ ਨੂੰ ਕਿਹੜਾ ਕੋਈ ਆਉਂਦਾ ਯਾਰ, ਕਿੰਨੀਆਂ ਵੀਡੀਓ ਹੋ ਗਈਆਂ ਬੂਟੇ, ਆਪਾਂ ਨੂੰ ਕੋਈ ਦਿੱਕਤ ਨਹੀਂ ਵੀ ਕਿੰਨਾ ਵੀ ਕੋਈ ਗੱਲ ਨਹੀਂ ਹੁੰਦੀ ਆਪਾਂ ਨੂੰ।
ਨਹੀਂ ਨਹੀਂ ਠੀਕ ਆ ਵੀਰੇ, ਠੀਕ ਆ। ਤੇ ਕੱਟੀ ਬਹੁਤ ਵਧੀਆ ਹਨਾ, ਮਗਰ ਕੱਟੀ ਦਿਖਾਇਓ ਮਾੜੀ ਜੀ।
ਹਾਂ
ਆਹ ਦੇਖੋ, ਤੇਰਾਂ ਦਿਨਾਂ ਦੀ ਕੱਟੀ ਆ ਹੈ, ਤੇ ਦੁੱਧ ਦਸ ਕਿਲੋ, ਹੋਰ ਕਿੰਨਾ ਵੱਧ ਜੂਗੀ ਬਾਈ?
ਹਾਂ, ਦੁੱਧ ਦਸ ਕਿਲੋ ਬਾਈ, ਕਿਲੋ ਡੂਢ ਕਿਲੋ ਤਾਂ ਵੱਧ ਹੀ ਜਾਊਗੀ।
ਤੇ ਬਾਕੀ ਦਾ ਸਾਈਜ਼ ਵਾਈਜ਼ ਵਾਲੀ ਪਰਲੇ ਪਾਸੇ ਚੱਲੀ ਮਾੜਾ ਜਿਹਾ, ਵੱਡੇ ਸਾਈਜ਼ ਦੀ ਆ ਝੋਟੀ, ਕੋਈ ਛੋਟੀ ਨਹੀਂ ਹੈਗੀ। ਆਹ ਦੇਖੋ ਜੀ, ਓਕੇ ਵੀਰੇ, ਫੁੱਲ ਕੱਦ ਦੀ।
ਬਸ ਭਾਈ ਪੂਰੀ ਫੁੱਲ ਵਜਨ ਵਾਲੀ ਹੈ।
ਹੂੰ ਰੇਟ ਵੀਡੀਓ ਦੇ ਵਿੱਚ ਹੀ ਹੋਊਗਾ। ਤੇ ਫਿਰ ਕਿੰਨੇ ਪੈਸੇ ਲਵਾਂਗੇ ਬਾਈ ਇਹਦੇ?
ਇਹਦਾ ਪਚਾਸੀ ਸੌ ਮਾਨਦਾਨ ਕਰਦੇ ਹਾਂ।
ਪਚਾਸੀ ਚੋਂ ਮਾਨਤਾਨ ਹੋ ਜਾਊਗਾ, ਜਮਾਂ ਜਾਇਜ਼ ਰੇਟ ਆ ਨਾ, ਇਦੋਂ ਆ ਤਾਂ ਰੱਬ ਦਾ ਨਾਂ ਹੀ ਆ।
ਹਾਂ, ਜਮਾਂ ਜਾਇਜ਼। ਅੱਜ ਤੋਂ ਬਾਅਦ ਰੱਬ ਦਾ ਨਾਮ ਬਾਈ।
ਹੂੰ ਤੇ ਬਾਕੀ ਦੀ ਗੱਲ ਮੇਰੇ ਹਿਸਾਬ ਨਾਲ ਤਾਂ ਹੁਣ ਇਹੋ ਜਿਹੀ ਝੋਟੀ ਨਹੀਂ ਨਿਕਲਦੀ ਇੰਨੇ ਪੈਸਿਆਂ 'ਚ।
ਨਹੀਂ ਨਿਕਲਦੀ ਬਾਈ, ਹੁਣ ਤਾਂ ਲੱਖ ਮੰਗਦੇ ਆ ਜੀ, ਸਵਾ ਲੱਖ ਹੈ।
ਹੂੰ ਤੇ ਪਚਾਸੀ ਹਜ਼ਾਰ 'ਚੋਂ ਥੋੜਾ ਬਹੁਤਾ ਮਾਨਤਾਨ ਵੀ ਕਰਨਾਗਾ।
ਹਾਂ ਹਾਂ, ਓਕੇ ਆ ਬਾਈ ਜਮਾ।
ਤੇ ਬਾਕੀ ਧਾਰਾਂ ਧੁਰਾਂ ਦੀ ਓਕੇ ਆ ਵੀਰੇ, ਜਿਹੜਾ ਮਰਜ਼ੀ ਦੋ।
ਕਿਵੇਂ ਨਾਲ ਆਵੇ ਬਾਈ, ਜੇ ਤੂੰ ਨਾ ਚੋਕੇ ਲੈ ਜੇ, ਨਹੀਂ ਭੂਰ ਛੱਲ ਦੀ ਆਪਣੀ ਗਾਰੰਟੀ ਹੋਊਗੀ।
ਹੂੰ ਤੇ ਬਾਕੀ ਦੀ ਗੱਲ ਦੋ ਟਾਈਮ ਭਾਉਂਦੀ ਚੋ ਕੇ ਲੈ ਜੇ, ਭਾਉਂਦੀ ਊਂ ਮੰਗਾ ਲੈ, ਗਾਰੰਟੀ ਫੁੱਲ ਆ।
ਚੋਕੇ ਲੈ, ਗਾਰੰਟੀ ਫੁੱਲ ਆ ਬਾਈ।
ਨੰਬਰ ਫੇਰ ਬੋਲ ਦਿਓ।
ਛਿਹੱਤਰ ਨੌ ਸੌ ਪੈਂਹਠ ਜ਼ੀਰੋ ਉਨੱਤੀ ਪੱਚੀ ਬਾਈ।
ਪਿੰਡ ਜਿਉਂਦ ਜੀ। ਤੇ ਇੱਕ ਝੋਟੀ ਸੀ ਮਗਰ ਕੱਟੀ, ਠੀਕ ਆ ਜੀ, ਦਿਖਾਤੀ ਤੁਹਾਨੂੰ, ਦਸ ਕਿਲੋ ਦੁੱਧ ਰੈਡੀ ਹੈਗਾ। ਤੇ ਬਾਕੀ ਦਾ ਗੱਲ ਸਾਰੇ ਵੀਰਾਂ ਦੇ ਐਂਡ ਤਾਈਂ ਵੀਡੀਓ ਦੇਖਣ ਲਈ ਤਹਿ ਦਿਲੋਂ ਧੰਨਵਾਦ। ਜਲਦ ਮਿਲਦੇ ਹਾਂ ਕਿ ਨਵੀਂ ਵੀਡੀਓ ਦੇ ਨਾਲ।